Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਅੱਜ ਨਵੇਂ ਵਰੇ ਦੇ ਉੱਤੇ ਪਹਿਲੇ ਦਿਨ ਤੁਹਾਡੇ ਨਾਲ ਖਬਰਾਂ ਦੀ ਪਾਉਂਦੇ ਹਾਂ ਸਾਂਝ। ਸਭ ਤੋਂ ਪਹਿਲਾਂ ਤਾਂ ਨਵਾਂ ਵਰਾ ਸਭ ਨੂੰ ਮੁਬਾਰਕ ਹੋਵੇ। ਕੱਲ੍ਹ ਦੇ ਪ੍ਰੋਗਰਾਮ ਵਿੱਚ ਹੀ ਅਸੀਂ ਕਹਿ ਰਹੇ ਸੀ ਕਿ ਨਵੇਂ ਵਰੇ ਦੀ ਬੁਨਿਆਦ ਵੀਹ ਸੌ ਚੌਵੀ ਨੇ ਜਿਹੜੀ ਰੱਖੀ ਆ, ਉਹ ਸਾਡੇ ਲਈ ਕਿਹੋ ਜਿਹਾ ਹੋਵੇਗਾ, ਇਹਦੀ ਕਿਆਸ ਰਾਈ ਕਰਨੀ ਬਹੁਤ ਔਖੀ ਹੈ। ਤੇ ਅੱਜ ਪਹਿਲੇ ਦਿਨ ਹੀ ਖਬਰ ਆ ਗਈ ਹੈ ਕਿ ਨਵੇਂ ਸਾਲ ਦੇ ਮੌਕੇ ਵਿੱਚ ਅਮਰੀਕਾ ਦੇ ਵਿੱਚ ਇੱਕ ਟਰੱਕ ਨੇ ਨਵੇਂ ਸਾਲ ਦੇ ਜਸ਼ਨ ਮਨਾ ਰਹੇ ਇੱਕ ਹਜੂਮ ਨੂੰ ਦਰੜ ਦਿੱਤਾ, ਜਿਸ 'ਚ ਬਾਰਾਂ ਲੋਕ ਮਾਰੇ ਗਏ ਤੇ ਪੈਂਤੀ ਜ਼ਖਮੀ ਹੋਏ ਹਨ। ਇਹ ਖਬਰ ਅਮਰੀਕਾ ਦੇ ਨਿਊ ਓਰਲੀਨਸ ਵਿੱਚ ਨਵੇਂ ਸਾਲ ਦੀ ਸਵੇਰੇ ਸਵੇਰ ਤੜਕੇ ਜਦੋਂ ਇੱਕ ਟਰੱਕ ਡਰਾਈਵਰ ਨੇ ਜਾਣ ਬੁੱਝ ਕੇ ਲੋਕਾਂ ਦੇ ਉੱਤੇ ਟਰੱਕ ਚੜ੍ਹਾ ਦਿੱਤਾ, ਜਿਹਦੇ ਨਾਲ ਬਾਰਾਂ ਲੋਕਾਂ ਦੀ ਜਾਨ ਗਈ। ਨਿਊ ਓਰਲੀਨਸ ਦੀ ਮਸ਼ਹੂਰ ਬੋਰਬਨ ਸਟਰੀਟ ਤੇ ਨਵੇਂ ਸਾਲ ਲਈ ਹਫੜਾ ਦਫੜੀ ਮੱਚੀ ਹੋਈ ਸੀ ਜਦੋਂ ਟਰੱਕ ਭੀੜ ਤੇ ਜਾ ਚੜ੍ਹਿਆ। ਲੋਕਾਂ ਨੂੰ ਉਹ ਸੜਕ ਤੋਂ ਪਾਸੇ ਲੋਕ ਡਰਦੇ ਭੱਜ ਰਹੇ ਸਨ। ਪੁਲਿਸ ਦਾ ਕਹਿਣਾ ਹੈ ਕਿ ਘੱਟੋ ਘੱਟ ਬਾਰਾਂ ਲੋਕਾਂ ਦੀ ਮੌਤ ਹੋਈ ਹੈ ਤੇ ਪੈਂਤੀ ਲੋਕ ਜ਼ਖਮੀ ਹੋਏ ਹਨ। ਪੁਲਿਸ ਦਾ ਕਹਿਣਾ ਹੈ ਕਿ ਡਰਾਈਵਰ ਨੇ ਜਾਣਬੁੱਝ ਕੇ ਟਰੱਕ ਨੂੰ ਭੀੜ ਵਿੱਚ ਭਜਾਇਆ ਤੇ ਫਿਰ ਗੱਡੀ ਦੇ ਅੰਦਰੋਂ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਦੀ ਮਨਸ਼ਾ ਇਹ ਸੀ ਕਿ ਜਿੰਨੇ ਵੱਧ ਤੋਂ ਵੱਧ ਮੈਂ ਲੋਕਾਂ ਨੂੰ ਮਾਰ ਸਕਾਂ, ਉਹ ਮਾਰ ਦੇਵਾਂ। ਅਮਰੀਕੀ ਮੀਡੀਆ ਦੇ ਮੁਤਾਬਕ ਸ਼ੱਕੀ ਟਰੱਕ ਡਰਾਈਵਰ ਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ ਹੈ ਤੇ ਸਥਾਨਕ ਪੁਲਿਸ ਮੁਖੀ ਐਨੀ ਕਿਰਕਪੈਟਰਿਕ ਨੇ ਕਿਹਾ ਹੈ ਕਿ ਇਹ ਸ਼ੱਕੀ ਇੱਕ ਪਿਕਅਪ ਟਰੱਕ ਨੂੰ ਬਹੁਤ ਤੇਜ਼ ਰਫ਼ਤਾਰ ਨਾਲ ਚਲਾ ਰਿਹਾ ਸੀ ਅਤੇ ਵੱਧ ਤੋਂ ਵੱਧ ਮਾਰ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਅਨੁਸਾਰ ਇਹ ਘਟਨਾ ਸਥਾਨਕ ਸਮੇਂ ਅਨੁਸਾਰ ਤੜਕੇ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਵਾਪਰੀ ਹੈ। ਉਹਨੇ ਬੈਰੀਗੇਟ ਨੂੰ ਵੀ ਤੋੜ ਦਿੱਤਾ ਅਤੇ ਫਿਰ ਗੋਲਾਬਾਰੀ ਵੀ ਸ਼ੁਰੂ ਕੀਤੀ ਅਤੇ ਦੋ ਪੁਲਿਸ ਅਧਿਕਾਰੀਆਂ ਨੂੰ ਵੀ ਗੋਲੀ ਲੱਗੀ ਹੈ, ਜਿਹੜੇ ਜ਼ਖਮੀ ਹੋਏ ਹਨ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਖਬਰ ਏਜੰਸੀ ਨੂੰ ਦੱਸਿਆ ਹੈ ਕਿ ਇਸ ਹਾਦਸੇ ਦਾ ਇਹ ਜਿਹੜਾ ਮਸ਼ਕੂਕ ਵਿਅਕਤੀ ਹੈ, ਮਗਰੋਂ ਪੁਲਿਸ ਨਾਲ ਹੋਏ ਮੁਕਾਬਲੇ 'ਚ ਮਾਰਿਆ ਗਿਆ। ਨਿਊ ਓਰਲੀਅਨਸ ਦੇ ਮੇਅਰ ਲਾਟੋਇਆ ਕੈਟਰੈਲ ਨੇ ਹੱਤਿਆਵਾਂ ਨੂੰ ਦਹਿਸ਼ਤਗਰਦੀ ਹਮਲਾ ਕਰਾਰ ਦਿੱਤਾ ਹੈ। ਸਿਟੀ ਦੇ ਪੁਲਿਸ ਮੁਖੀ ਨੇ ਕਿਹਾ ਹੈ ਕਿ ਇਹ ਗਿਣ ਮਿੱਥ ਕੇ ਕੀਤਾ ਗਿਆ ਹਮਲਾ ਸੀ। ਹਾਲਾਂਕਿ ਜਿਹੜਾ ਸਹਾਇਕ ਐਫ ਬੀ ਆਈ ਏਜੰਟ ਹੈ, ਉਹਨੇ ਇਹਨੂੰ ਦਹਿਸ਼ਤਗਰਦੀ ਹਮਲਾ ਕਹਿਣ ਤੋਂ ਇਨਕਾਰ ਕੀਤਾ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜੀ ਇਹ ਘਟਨਾ ਹੋਈ ਹੈ, ਉਹ ਤੇ ਇੱਕ ਬਿਆਨ ਜਾਰੀ ਕੀਤਾ ਹੈ ਤੇ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਨੈਟਵਰਕ ਟਰੂਥ ਤੇ ਲਿਖਿਆ ਹੈ ਕਿ ਜਦੋਂ ਮੈਂ ਕਿਹਾ ਸੀ ਕਿ ਜੋ ਅਪਰਾਧੀ ਬਾਹਰੋਂ ਸਾਡੇ ਦੇਸ਼ ਵਿੱਚ ਆ ਰਹੇ ਹਨ, ਉਹ ਦੇਸ਼ ਵਿੱਚ ਪਹਿਲਾਂ ਹੀ ਜਿਹੜੇ ਅਪਰਾਧੀ ਮੌਜੂਦ ਨੇ ਉਹਨਾਂ ਤੋਂ ਵੀ ਖਤਰਨਾਕ ਨੇ। ਮੇਰੇ ਉਸ ਬਿਆਨ ਕਿ ਉਹ ਅਪਰਾਧੀਆਂ ਨਾਲੋਂ ਬਹੁਤ ਮਾੜੇ ਹਨ ਨੂੰ ਡੈਮੋਕ੍ਰੈਟਿਕ ਪਾਰਟੀ ਅਤੇ ਫਰਜ਼ੀ ਨਿਊਜ਼ ਮੀਡੀਆ ਨੇ ਰੱਦ ਕਰ ਦਿੱਤਾ ਸੀ। ਪਰ ਹੁਣ ਜਦ ਇਹ ਸੱਚ ਸਾਬਤ ਹੋ ਰਿਹਾ ਹੈ ਕਿ ਸਾਡੇ ਦੇਸ਼ ਵਿੱਚ ਅਪਰਾਧ ਦੀ ਦਰ ਉਸ ਪੱਧਰ ਤੇ ਪਹੁੰਚ ਗਈ ਹੈ ਜਿੱਥੇ ਕਿਸੇ ਨੇ ਕਦੀ ਨਹੀਂ ਸੀ ਦੇਖਿਆ ਤੇ ਨਾ ਹੀ ਸੋਚਿਆ ਸੀ। ਉਹ ਕਹਿੰਦਾ ਹੈ ਕਿ ਸਾਡਾ ਦਿਲ ਸਾਰੇ ਨਿਰਦੋਸ਼ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਇਸ ਦੇ ਨਾਲ ਅਸੀਂ ਨਿਊ ਔਰਲੀਨਸ ਦੇ ਬਹਾਦਰ ਪੁਲਿਸ ਅਧਿਕਾਰੀਆਂ ਦੇ ਨਾਲ ਖੜੇ ਹਾਂ। ਟਰੰਪ ਪ੍ਰਸ਼ਾਸਨ ਇਸ ਬਰਬਰ ਦੀ ਜਾਂਚ ਲਈ ਇਸ ਸ਼ਹਿਰ ਦਾ ਜਿਹੜਾ ਪੂਰਾ ਸਮਰਥਨ ਕਰੇਗਾ। ਇਸੇ ਤਰ੍ਹਾਂ ਦੀ ਇੱਕ ਖਬਰ ਜਰਮਨ ਤੋਂ ਵੀ ਆ ਰਹੀ ਹੈ। ਜਰਮਨ 'ਚ ਨਵੇਂ ਸਾਲ ਦੀ ਸ਼ਾਮ ਨੂੰ ਪੱਛਮੀ ਬਰਲਿਨ 'ਚ ਅਚਾਨਕ ਇੱਕ ਵਿਅਕਤੀ ਨੇ ਚਾਕੂ ਦੇ ਨਾਲ ਕੁਝ ਲੋਕਾਂ ਦੇ ਉੱਤੇ ਹਮਲਾ ਕਰ ਦਿੱਤਾ। ਇਸ ਹਮਲੇ 'ਚ ਕਈ ਲੋਕ ਜ਼ਖਮੀ ਹੋਏ ਹਨ। ਇਹਨਾਂ ਚੋਂ ਦੋ ਜਿਹੜੇ ਜ਼ਖਮੀ ਨੇ ਉਹ ਕਾਫੀ ਗੰਭੀਰ ਨੇ ਤੇ ਹਸਪਤਾਲ 'ਚ ਦਾਖਲ ਹੈ। ਇਸ ਸੰਬੰਧੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਘਟਨਾ ਮੰਗਲਵਾਰ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਰਾਜਧਾਨੀ ਦੇ ਇੱਕ ਸ਼ਾਂਤ ਜਿਹੇ ਜ਼ਿਲ੍ਹੇ ਸ਼ਾਰਲੋਟਨਬਰਗ ਵਿੱਚ ਇੱਕ ਸੁਪਰਮਾਰਕੀਟ ਦੇ ਬਾਹਰ ਵਾਪਰੀ। ਉੱਥੇ ਮੌਜੂਦ ਚਸ਼ਮਦੀਦਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਕਈ ਰਾਹਗੀਰਾਂ ਨੇ ਦਖਲ ਦੇ ਕੇ ਉਹਨੂੰ ਕਾਬੂ ਤਾਂ ਕਰ ਲਿਆ ਸੀ, ਪਰ ਹਮਲਾਵਰ ਨੇ ਅੰਨ੍ਹੇਵਾਹ ਚਾਕੂ ਮਾਰਨੇ ਸ਼ੁਰੂ ਕੀਤੇ। ਥੋੜੀ ਦੇਰ ਬਾਅਦ ਐਮਰਜੈਂਸੀ ਸੇਵਾਵਾਂ ਨੇ ਕਾਰਵਾਈ ਕੀਤੀ ਤੇ ਸ਼ੱਕੀ ਨੂੰ ਪੁਲਿਸ ਹਿਰਾਸਤ ਵਿੱਚ ਲੈ ਲਿਆ ਗਿਆ। German police agency D P A ਨੇ ਦੱਸਿਆ ਹੈ ਕਿ ਫਿਲਹਾਲ ਹਮਲੇ ਦੇ ਪਿੱਛੇ ਅੱਤਵਾਦੀ ਇਰਾਦੇ ਦਾ ਕੋਈ ਸੰਕੇਤ ਨਜ਼ਰ ਨਹੀਂ ਆਇਆ। ਪੁਲਿਸ ਨੇ ਅੱਗੇ ਕਿਹਾ ਕਿ ਸ਼ੱਕੀ ਜਿਹੜਾ ਵਿਅਕਤੀ ਆ ਉਹ ਸਵੀਡਨ 'ਚ ਰਹਿਣ ਵਾਲਾ ਸੀ ਤੇ ਇੱਕ ਸੀਰੀਆ ਦਾ ਅਸਲ 'ਚ ਨਾਗਰਿਕ ਸੀ। ਉਸਨੇ ਇੱਕ ਸੁਪਰਮਾਰਕੀਟ ਤੋਂ ਚੋਰੀ ਚਾਕੂ ਪਹਿਲਾਂ ਚਾਕੂ ਨੂੰ ਚੋਰੀ ਕੀਤਾ ਤੇ ਫਿਰ ਉਸ ਚਾਕੂ ਦੇ ਨਾਲ ਲੋਕਾਂ ਤੇ ਹਮਲਾ ਕੀਤਾ। ਪੁਲਿਸ ਨੇ ਅਜੇ ਤੱਕ ਘਟਨਾ ਜਾਂ ਪੀੜਤਾਂ ਬਾਰੇ ਹੋਰ ਕੋਈ ਜਾਣਕਾਰੀ ਜਿਹੜੀ ਆ ਉਹ ਸਾਂਝੀ ਨਹੀਂ ਕੀਤੀ। ਪੁਲਿਸ ਦੀ ਜਾਂਚ ਜਿਹੜੀ ਆ ਉਹ ਜਾਰੀ ਹੈ। ਅਗਲੀ ਖਬਰ ਅਸੀਂ ਲੈਂਦੇ ਹਾਂ ਜੀ ਮਿਡਲ ਈਸਟ ਤੋਂ। ਇਜ਼ਰਾਈਲ ਨੇ ਸਾਲ ਦੇ ਪਹਿਲੇ ਦਿਨ ਵੀ ਗਾਜ਼ਾ ਪੱਟੀ ਤੇ ਕਈ ਹਵਾਈ ਹਮਲੇ ਕੀਤੇ। ਉੱਤਰੀ ਗਾਜ਼ਾ ਦੇ ਜਬਾਲੀਆ ਕੇਂਦਰੀ ਬਰੀਜ ਸ਼ਰਨਾਰਥੀ ਕੈਂਪ ਦੇ ਉੱਤੇ, ਗਾਜ਼ਾ ਸਿਟੀ ਤੇ ਦੱਖਣੀ ਖਾਨ ਯੂਨਸ ਵਿੱਚ ਇਜ਼ਰਾਈਲੀ ਹਮਲਿਆਂ ਨਾਲ ਨਵੇਂ ਸਾਲ ਦੇ ਦਿਨ ਪੂਰੇ ਗਾਜ਼ਾ ਵਿੱਚ ਬੱਚਿਆਂ ਤੇ ਔਰਤਾਂ ਸਮੇਤ ਘੱਟੋ ਘੱਟ ਅਠਾਈ ਫਲਸਤੀਨੀ ਲੋਕ ਜਿਹੜੇ ਉਹ ਮਾਰੇ ਗਏ ਨੇ। ਇਸ ਦੌਰਾਨ ਇਜ਼ਰਾਈਲੀ ਫੌਜ ਨੇ ਹਮਾਸ ਦੇ ਨੁਖਬਾ ਪਲਾਟੂਨ ਕਮਾਂਡਰ ਅਬਦ ਅਲ ਹਾਦੀ ਸਭਾ ਦੀ ਡਰੋਨ ਹਮਲੇ 'ਚ ਮਾਰੇ ਜਾਣ ਦੀ ਪੁਸ਼ਟੀ ਕੀਤੀ ਹੈ। ਇਜ਼ਰਾਈਲੀ ਫੌਜ ਦੇ ਮੁਤਾਬਕ ਸੱਤ ਅਕਤੂਬਰ ਨੂੰ ਜਿਹੜਾ ਹਮਲਾ ਹੋਇਆ ਸੀ ਇਜ਼ਰਾਈਲ ਤੇ, ਉਹਦੇ ਵਿੱਚ ਉਹ ਸ਼ਾਮਲ ਸੀ। ਉਹਨੂੰ ਗਾਜ਼ਾ ਦੇ ਖਾਨ ਯੂਨਸ 'ਚ ਮਾਰ ਦਿੱਤਾ ਗਿਆ ਹੈ। ਉਸਨੇ ਸੱਤ ਅਕਤੂਬਰ ਵੀਹ ਸੌ ਤੇਈ ਨੂੰ ਇਜ਼ਰਾਈਲ ਦੇ ਕਿਬੁਤਜ਼ ਨੀਰ ਓਜ਼ ਸ਼ਹਿਰ ਦਾ ਨਾਂ ਜੀ ਜਿੱਥੇ ਹਮਲਾ ਹੋਇਆ ਸੀ ਤੇ ਉਹਦੀ ਉਹਨੇ ਅਗਵਾਈ ਕੀਤੀ ਸੀ। ਅਗਲੀ ਖਬਰ ਵੀ ਗਾਜ਼ਾ ਪੱਟੀ ਵਿੱਚ ਜਿਹੜੇ ਲੋਕ ਮੁਸ਼ਕਲਾਂ ਨੂੰ ਸਾਹਮਣਾ ਕਰ ਰਹੇ ਆ ਉਹਦੀ ਹੈ। ਉੱਥੇ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ ਤੇ ਭਾਰੀ ਬਾਰਿਸ਼ ਦੇ ਦਿਨਾਂ ਦੇ ਦੌਰਾਨ ਗਾਜ਼ਾ ਪੱਟੀ ਦੇ ਸੈਂਕੜੇ ਵਿਚਾਰੇ ਪਨਾਹਗੀਰ ਜਿਹੜੇ ਨੇ, ਬੇਘਰ ਹੋਏ ਲੋਕ ਨੇ, ਉਹ ਹੜ੍ਹਾਂ ਦੇ ਵਿੱਚ ਘਿਰੇ ਹੋਏ ਨੇ। ਉਹ ਪਹਿਲਾਂ ਹੀ ਬੇਘਰ ਹੋਏ ਫਲਸਤੀਨੀਆਂ ਤੇ ਦੁੱਖਾਂ ਦਾ ਹੋਰ ਇੱਕ ਜਿਹੜਾ ਅੰਬਾਰ ਲੱਗ ਗਿਆ ਹੈ, ਕਿਉਂਕਿ ਇਜ਼ਰਾਈਲ ਉੱਥੇ ਕੋਈ ਤਰ੍ਹਾਂ ਦੀ ਵੀ ਮਾਨਵਵਾਦੀ ਸਹਾਇਤਾ ਪਹੁੰਚਣ ਨਹੀਂ ਦੇ ਰਿਹਾ ਤੇ ਉਹਦੇ ਦਾਖਲੇ ਤੇ ਉਹਨੇ ਪਾਬੰਦੀਆਂ ਲਗਾਈਆਂ ਹੋਈਆਂ ਹਨ। ਅਗਲੀ ਖਬਰ ਵੀ ਗਾਜ਼ਾ ਨਾਲ ਸੰਬੰਧਿਤ ਹੈ। ਨੈਟਵਰਕ ਤੇ ਗੁੰਮਰਾਹਕੁਨ ਸਮੱਗਰੀ ਪ੍ਰਸਾਰਣ ਦਾ ਦੋਸ਼ ਲਾਉਂਦੇ ਹੋਏ ਫਲਸਤੀਨੀ ਅਥਾਰਟੀ ਨੇ ਅਲ ਜਜ਼ੀਰਾ ਦੇ ਪ੍ਰਸਾਰਣ ਨੂੰ ਮੁਅੱਤਲ ਕਰ ਦਿੱਤਾ ਹੈ। ਅਲ ਜਜ਼ੀਰਾ ਨੇ ਪਹਿਲਾਂ ਫਤਾਹ ਦੁਆਰਾ ਇਹਦੇ ਵਿਰੁੱਧ ਭੜਕਾਉਣ ਵਾਲੀ ਮੁਹਿੰਮ ਦੀ ਨਿੰਦਾ ਕੀਤੀ ਸੀ। ਇਜ਼ਰਾਈਲ ਦੇ ਸਾਬਕਾ ਰੱਖਿਆ ਮੰਤਰੀ ਯੋਵ ਗੈਲੈਂਟ ਨੇ ਸੰਸਦ ਤੋਂ ਹੀ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੂੰ ਨਵੰਬਰ ਵਿੱਚ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਬਰਖਾਸਤ ਕਰ ਦਿੱਤਾ ਸੀ। ਅਗਲੀ ਖਬਰ ਵੀ ਇਜ਼ਰਾਈਲ ਤੋਂ ਆ ਕਿ ਇਜ਼ਰਾਈਲ ਦੀ ਆਬਾਦੀ ਲਗਾਤਾਰ ਘਟ ਰਹੀ ਆ, ਲੋਕ ਉਸ ਮੁਲਕ ਨੂੰ ਛੱਡ ਕੇ ਜਾ ਰਹੇ। ਕੋਈ ਮੌਕਾ ਸੀ ਕਿ ਜਦੋਂ ਇਜ਼ਰਾਈਲ ਵਸਿਆ ਤੇ ਕਾਲ ਦਿੱਤੀ ਗਈ ਤੇ ਵੱਖ-ਵੱਖ ਮੁਲਕਾਂ ਤੋਂ ਯਹੂਦੀ ਉੱਥੇ ਜਾਣੇ ਸ਼ੁਰੂ ਹੋਏ ਤੇ ਇਜ਼ਰਾਈਲ ਵਸਿਆ, ਪਰ ਹੁਣ ਲਗਾਤਾਰ ਯੁੱਧਾਂ 'ਚ ਰਹਿਣ ਕਰਕੇ ਉੱਥੋਂ ਦੇ ਲੋਕਾਂ ਦਾ ਵੀ ਮਨ ਉਕਤਾ ਗਿਆ ਹੈ ਤੇ ਇਜ਼ਰਾਈਲ ਦੇ ਲੋਕਾਂ ਵੱਲੋਂ ਲਗਾਤਾਰ ਚੱਲਦੇ ਯੁੱਧ ਤੋਂ ਤੰਗ ਆ ਕੇ ਪ੍ਰਵਾਸ ਕਰਨਾ ਸ਼ੁਰੂ ਕੀਤਾ ਹੈ। ਇਸ ਨਾਲ ਆਬਾਦੀ ਦਾ ਵਾਧਾ ਜਿਹੜਾ ਉਹ ਰੁਕ ਗਿਆ ਹੈ ਤੇ ਉਹ ਹੌਲੀ ਰਫ਼ਤਾਰ 'ਚ ਹੋ ਗਈ ਹੈ। ਰਾਜ ਦੇ ਕੇਂਦਰੀ ਅੰਕੜਾ ਬਿਊਰੋ ਜਿਹੜਾ ਸੀ ਬੀ ਐਸ, ਉਹਦੇ ਅਨੁਸਾਰ ਇਜ਼ਰਾਈਲ ਦੀ ਆਬਾਦੀ ਵਿੱਚ ਵਾਧਾ ਪਿਛਲੇ ਸਾਲ ਦੇ ਮੁਕਾਬਲੇ ਵੀਹ ਸੌ ਚੌਵੀ ਵਿੱਚ ਘਟ ਗਿਆ ਹੈ। ਮੁੱਖ ਤੌਰ ਤੇ ਇਸ ਗਿਰਾਵਟ ਦਾ ਕਾਰਨ ਇਜ਼ਰਾਈਲੀਆਂ ਦੇ ਦੇਸ਼ ਨੂੰ ਛੱਡਣ ਦਾ ਦੱਸਿਆ ਗਿਆ ਹੈ। ਮੰਗਲਵਾਰ ਨੂੰ ਪ੍ਰਕਾਸ਼ਿਤ ਇੱਕ ਰਿਪੋਰਟ ਵਿੱਚ ਜਨਗਣਨਾ ਦਫ਼ਤਰ ਨੇ ਕਿਹਾ ਹੈ ਕਿ ਵੀਹ ਸੌ ਚੌਵੀ ਵਿੱਚ ਇਜ਼ਰਾਈਲ ਦੀ ਆਬਾਦੀ ਸਿਰਫ ਇੱਕ ਪੁਆਇੰਟ ਇੱਕ ਪਰਸੈਂਟ ਵਧੀ, ਜਦੋਂ ਕਿ ਵੀਹ ਸੌ ਤੇਈ ਚ ਇੱਕ ਪੁਆਇੰਟ ਛੇ ਪਰਸੈਂਟ ਸੀ। ਵੈਸੇ ਆਬਾਦੀ ਦਾ ਤਵਾਜ਼ਨ ਬਰਕਰਾਰ ਰੱਖਣ ਲਈ ਦੋ ਪੁਆਇੰਟ ਤਿੰਨ ਦੇ ਕਰੀਬ ਕਹਿੰਦੇ ਆ ਆਬਾਦੀ ਹੋਣੀ ਚਾਹੀਦੀ ਆ, ਵਧਣੀ ਚਾਹੀਦੀ ਆ। ਸੋ ਪਹਿਲਾਂ ਵੀ ਇੱਕ ਪੁਆਇੰਟ ਛੇ ਉਹਨਾਂ ਦੀ ਕਾਫੀ ਘੱਟ ਸੀ ਤੇ ਹੁਣ ਇੱਕ ਪੁਆਇੰਟ ਇੱਕ ਹੋਰ ਵੀ ਜ਼ਿਆਦਾ ਘਟ ਗਈ ਆ। ਇਹ ਕਮੀ ਮੁੱਖ ਤੌਰ ਤੇ ਵੀਹ ਸੌ ਚੌਵੀ ਵਿੱਚ ਇਜ਼ਰਾਈਲ ਤੋਂ ਪ੍ਰਵਾਸ ਕਰਨ ਵਾਲੇ ਇਜ਼ਰਾਈਲੀਆਂ ਦੀ ਵੱਡੀ ਗਿਣਤੀ ਦੇ ਕਾਰਨ ਹੈ। ਕਿਹਾ ਗਿਆ ਹੈ ਕਿ ਪਿਛਲੇ ਸਾਲ ਲਗਭਗ ਬਿਆਸੀ ਹਜ਼ਾਰ ਸੱਤ ਸੌ ਜਿਹੜੇ ਸਿਟੀਜ਼ਨ ਆ ਇਜ਼ਰਾਈਲ ਦੇ, ਉਹਨਾਂ ਨੇ ਆਪਣਾ ਮੁਲਕ ਛੱਡ ਦਿੱਤਾ, ਜੋ ਉਸ ਤੋਂ ਪਿਛਲੇ ਸਾਲ ਜਿਹੜੇ ਸੀ ਉਹ ਪਚਵੰਜਾ ਹਜ਼ਾਰ ਨੇ ਛੱਡਿਆ ਸੀ। ਦਰਅਸਲ ਇਜ਼ਰਾਈਲ ਵੀ ਰਾਜਨੀਤਿਕ ਉਥਲ-ਪੁਥਲ ਨਾਲ ਹਿੱਲਿਆ ਹੋਇਆ ਹੈ। ਪਹਿਲਾਂ ਵੀਹ ਸੌ ਤੇਈ ਵਿੱਚ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੀ ਸਰਕਾਰ ਦੁਆਰਾ ਦੇਸ਼ ਦੀ ਨਿਆਂ ਪ੍ਰਣਾਲੀ ਨੂੰ ਬਦਲਣ ਦੀਆਂ ਵਿਵਾਦਗ੍ਰਸਤ ਯੋਜਨਾਵਾਂ ਦੇ ਵਿਰੁੱਧ ਜਨਤਕ ਵਿਰੋਧ ਤੇ ਪ੍ਰਦਰਸ਼ਨਾਂ ਦੁਆਰਾ ਹਿੱਲ ਗਿਆ ਸੀ ਤੇ ਇਸ ਤੋਂ ਬਾਅਦ ਇਹਨੇ ਗਾਜ਼ਾ ਵਿੱਚ ਹਮਾਸ ਦੇ ਵਿਰੁੱਧ ਇੱਕ ਵੱਡਾ ਯੁੱਧ ਸ਼ੁਰੂ ਕਰ ਦਿੱਤਾ। ਸੀ ਬੀ ਐਸ ਨੇ ਸਾਵਧਾਨ ਕੀਤਾ ਹੈ ਕਿ ਲੰਮੇ ਸਮੇਂ ਦੇ ਮਾਈਗ੍ਰੇਸ਼ਨ ਪੈਟਰਨ ਪੈਟਰਨ ਦੇ ਉੱਤੇ ਜੰਗ ਦੇ ਪ੍ਰਭਾਵਾਂ ਦਾ ਜਿਹੜਾ ਉਹ ਅਸਲ ਅਸਰ ਪਿਆ ਹੈ ਤੇ ਹਰ ਸਾਲ ਇੱਕ ਸਾਲ ਬਾਅਦ ਇਹਦਾ ਮੁਲਾਂਕਣ ਕੀਤਾ ਜਾਣਾ ਚਾਹੀਦਾ ਹੈ।
ਅਗਲੀ ਕੁਝ ਖਬਰਾਂ ਭਾਰਤ ਤੋਂ ਲੈਂਦੇ ਹਾਂ ਜੀ। ਅਰਵਿੰਦ ਕੇਜਰੀਵਾਲ ਨੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੂੰ ਪੱਤਰ ਲਿਖ ਕੇ ਦਿੱਲੀ ਅਸੈਂਬਲੀ ਦੀਆਂ ਆਗਾਮੀ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਉੱਤੇ ਪੈਸਾ ਵੰਡਣ ਤੇ ਵੋਟਰ ਸੂਚੀਆਂ ਵਿੱਚੋਂ ਜਿਹੜੇ ਪੂਰਬਚਲ ਦੇ ਲੋਕ ਇੱਥੇ ਆਏ ਹੋਏ ਨੇ, ਦਲਿਤ ਵੋਟਰ, ਉਹਨਾਂ ਦਾ ਨਾਂ ਕੱਟਣ ਦਾ ਦਾਅਵਾ ਕੀਤਾ ਹੈ। ਉਧਰ ਭਾਰਤੀ ਜਨਤਾ ਪਾਰਟੀ ਨੇ ਵੀ ਪਲਟਵਾਰ ਕਰਦਿਆਂ ਕਿਹਾ ਹੈ ਕਿ ਕੇਜਰੀਵਾਲ ਵੱਲੋਂ ਭਾਗਵਤ ਨੂੰ ਲਿਖਿਆ ਗਿਆ ਪੱਤਰ ਆਪ ਸੁਪਰੀਮੋ ਦੀ ਸਿਆਸੀ ਨਿਰਾਸ਼ਾ ਵਿੱਚੋਂ ਨਿਕਲੀ ਹੋਈ ਗੱਲ ਹੈ ਤੇ ਚੋਣਾਂ ਦੇ ਹਾਰਨ ਦੇ ਖੌਫ ਨੂੰ ਇਹ ਦਰਸਾਉਂਦਾ ਹੈ। ਕੇਜਰੀਵਾਲ ਨੇ ਪੱਤਰ ਵਿੱਚ ਭਾਗਵਤ ਕੋਲੋਂ ਆਰਐਸਐਸ ਵੱਲੋਂ ਦਿੱਲੀ ਚੋਣਾਂ ਵਿੱਚ ਪ੍ਰਚਾਰ ਕੀਤੇ ਜਾਣ ਦੀਆਂ ਰਿਪੋਰਟਾਂ ਬਾਰੇ ਵੀ ਸਪਸ਼ਟੀਕਰਨ ਮੰਗਿਆ ਹੈ। ਕੇਜਰੀਵਾਲ ਨੇ ਪੱਤਰ ਵਿੱਚ ਕਿਹਾ ਕਿ ਅਜਿਹੀਆਂ ਮੀਡੀਆ ਰਿਪੋਰਟਾਂ ਆ ਰਹੀਆਂ ਹਨ ਕਿ ਆਰਐਸਐਸ ਦਿੱਲੀ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਲਈ ਵੋਟਾਂ ਮੰਗਣ ਵਾਸਤੇ ਪ੍ਰਚਾਰ ਕਰੇਗੀ। ਉਹਨਾਂ ਪੁੱਛਿਆ, ਕੀ ਇਹ ਸੱਚ ਹੈ? ਉਂਝ ਇਸ ਤੋਂ ਪਹਿਲਾਂ ਦਿੱਲੀ ਦੇ ਲੋਕ ਇਹ ਵੀ ਜਾਣਨਾ ਚਾਹੁੰਦੇ ਹਨ ਕਿ ਕੀ ਆਰਐਸਐਸ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਗਏ ਗਲਤ ਕੰਮਾਂ ਦੀ ਨੂੰ ਅਪਰੂਵ ਕਰਦੀ ਹੈ, ਉਹਨੂੰ ਤਾਇਦ ਕਰਦੀ ਹੈ ਉਹਦੀ। ਆਪ ਕਨਵੀਨਰ ਨੇ ਤੀਹ ਦਸੰਬਰ ਨੂੰ ਲਿਖੇ ਪੱਤਰ ਵਿੱਚ ਹੋਰ ਵੀ ਕਈ ਸਵਾਲ ਖੜੇ ਕੀਤੇ ਹਨ। ਕੇਜਰੀਵਾਲ ਵੱਲੋਂ ਆਰਐਸਐਸ ਮੁਖੀ ਨੂੰ ਹਾਲੀਆ ਮਹੀਨਿਆਂ ਵਿੱਚ ਲਿਖਿਆ ਇਹ ਦੂਜਾ ਪੱਤਰ ਹੈ। ਸਤੰਬਰ ਮਹੀਨੇ ਲਿਖੇ ਪਿਛਲੇ ਪੱਤਰ ਵਿੱਚ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਨੂੰ ਨਿਸ਼ਾਨਾ ਬਣਾਉਂਦਿਆਂ ਪਾਰਟੀ ਵੱਲੋਂ ਕੀਤੀ ਜਾ ਰਹੀ ਸਿਆਸਤ ਉੱਤੇ ਕਈ ਸਵਾਲ ਉਠਾਏ ਸਨ। ਇੱਦਾਂ ਲੱਗਦਾ ਹੈ ਕਿ ਆਰਐਸਐਸ ਦੇ ਨੇੜੇ ਜਾਣ ਲਈ ਕੇਜਰੀਵਾਲ ਵੀ ਬਹੁਤ ਉਤਾਵਲੇ ਨੇ ਤੇ ਉਹਨਾਂ ਨੂੰ ਐਦਾਂ ਕਦੀ-ਕਦੀ ਲੱਗਦਾ ਕਿ ਸ਼ਾਇਦ ਉਹ ਭਾਰਤੀ ਜਨਤਾ ਪਾਰਟੀ ਦਾ ਬਦਲ ਬਣ ਸਕਦੇ ਨੇ। ਇਸੇ ਕਰਕੇ ਜਿਹੜੇ ਉਹਨਾਂ ਨੇ ਕੁਝ ਇਹੋ ਜਿਹੇ ਨੁਕਤੇ ਉਠਾਏ ਉਹਨਾਂ ਦੀ ਸਿਆਸਤ 'ਚ, ਜਿੱਦਾਂ ਹੁਣ ਮੰਦਰਾਂ ਦੇ ਪੁਜਾਰੀਆਂ ਨੂੰ ਤਨਖਾਹ ਦੇਣ ਦੀ ਗੱਲ ਕੀਤੀ ਆ, ਤੇ ਜੇ ਉਹ ਹਿੰਦੂ ਪੱਤਾ ਖੇਡਣਾ ਚਾਹੁੰਦੇ ਆ, ਇਹ ਬੜਾ ਔਖਾ ਆ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਇਸ ਤਰੀਕੇ ਨਾਲ ਹਿਲਾ ਸਕਣਗੇ। ਵੈਸੇ ਉਹ ਕੋਸ਼ਿਸ਼ ਕਰ ਰਹੇ ਆ, ਹਰ ਸਿਆਸੀ ਬੰਦੇ ਦਾ ਹੱਕ ਹੈ ਕਿ ਉਹ ਆਪਣੀ ਕੋਸ਼ਿਸ਼ ਕਰੇ, ਪਰ ਜਿਹੜੀ ਗੇਮ ਜਿਹੜੀ ਗੇਮ ਫਿਰਕੂ ਗੇਮ ਹੈ, ਇਹ ਕੇਜਰੀਵਾਲ ਵਰਗੇ ਪੜ੍ਹੇ ਲਿਖੇ ਬੰਦੇ ਕੋਲੋਂ ਚੰਗੀ ਨਹੀਂ ਲੱਗਦੀ। ਉਹ ਪ੍ਰਧਾਨ ਮੰਤਰੀ ਮੋਦੀ ਜਾਂ ਅਮਿਤ ਸ਼ਾਹ ਨਹੀਂ ਹੈ। ਲੋਕਾਂ ਨੂੰ ਅਹਿਸਾਸ ਹੈ ਕਿ ਉਹ ਗੰਦਗੀ ਸਾਫ਼ ਕਰਨ ਲਈ ਤੇ ਬਦਲਾਅ ਦੀ ਰਾਜਨੀਤੀ ਦੇਣ ਲਈ ਰਾਜਨੀਤੀ ਵਿੱਚ ਆਇਆ ਸੀ, ਜਿੱਦਾਂ ਉਹਨੇ ਦਾਅਵਾ ਕੀਤਾ ਸੀ। ਪਰ ਇੱਦਾਂ ਲੱਗਦਾ ਹੈ ਕਿ ਕੁਝ ਕੁ ਸਾਲਾਂ ਦੀ ਜਿਹੜੀ ਚਕਾਚੌਂਧ ਹੁੰਦੀ ਆ ਤਾਕਤ ਦੀ, ਉਹਦੇ ਵਿੱਚ ਘਿਰ ਕੇ ਉਹ ਦੂਜੇ ਸਿਆਸਤਦਾਨਾਂ ਤੋਂ ਵੀ ਇਹ ਸਾਰੀਆਂ ਗੇਮਾਂ ਖੇਡਣ ਵਿੱਚ, ਜਿਹਨੂੰ ਸਿਆਸੀ ਖੇਡ ਕਹਿੰਦੇ ਆ, ਅੱਗੇ ਨਿਕਲ ਚੁੱਕੇ ਹਨ। ਨਵੇਂ ਸਾਲ ਦੇ ਪਹਿਲੇ ਦਿਨ ਬੁੱਧਵਾਰ ਨੂੰ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸੀ ਤੇ ਘੰਟਿਆਂ ਬੱਧੀ ਕਤਾਰਾਂ 'ਚ ਖੜ ਕੇ ਲੋਕਾਂ ਨੇ ਉੱਥੇ ਮੱਥਾ ਟੇਕਿਆ ਤੇ ਨਵੇਂ ਸਾਲ ਲਈ ਆਪਣੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕੀਤੀਆਂ। ਦਰਬਾਰ ਸਾਹਿਬ ਕੰਪਲੈਕਸ ਵਿਖੇ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਹੀ ਅਣਗਿਣਤ ਸ਼ਰਧਾਲੂ ਪਹੁੰਚਣੇ ਸ਼ੁਰੂ ਹੋ ਗਏ ਸਨ ਤੇ ਉਸ ਤੋਂ ਬਾਅਦ ਤੇ ਸ਼ਰਧਾਲੂਆਂ ਦੀ ਗਿਣਤੀ ਹੋਰ ਤੇਜ਼ੀ ਨਾਲ ਵਧਣੀ ਸ਼ੁਰੂ ਹੋ ਗਈ, ਇੱਕ ਕਿਸਮ ਦਾ ਹੜ੍ਹ ਹੀ ਆ ਗਿਆ। ਇਸ ਮੌਕੇ ਸ਼ਹਿਰ ਭਰ ਵਿੱਚ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਸਨ।
ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਸਮਾਰਕ ਦੇ ਉੱਤੇ ਸਿਆਸੀ ਵਿਵਾਦ ਇੱਕ ਤਰ੍ਹਾਂ ਨਾਲ ਥੋੜਾ ਜਿਹਾ ਠੰਡਾ ਹੋ ਜਾਣ ਤੋਂ ਬਾਅਦ ਸ਼ਹਿਰੀ ਕਾਰਜ ਮੰਤਰਾਲੇ ਨੇ ਇਹਦੇ ਨਿਰਮਾਣ ਦੀ ਪ੍ਰਕਿਰਿਆ ਰਸਮੀ ਤੌਰ ਤੇ ਸ਼ੁਰੂ ਕਰ ਦਿੱਤੀ ਹੈ। ਇਹਦੇ ਤਹਿਤ ਮਨਮੋਹਨ ਸਿੰਘ ਦੇ ਪਰਿਵਾਰ ਨੂੰ ਸਥਾਨ ਦੀ ਚੋਣ ਲਈ ਤਿੰਨ ਬਦਲ ਜਿਹੜੇ ਆ ਉਹ ਦੱਸੇ ਗਏ ਹਨ। ਸੂਤਰਾਂ ਅਨੁਸਾਰ ਰਾਸ਼ਟਰੀ ਯਾਦਗਾਰ ਸਥਾਨ ਰਾਜਘਾਟ, ਕਿਸਾਨ ਘਾਟ ਅਤੇ ਸਮਤਾ ਸਥਲ, ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਬਦਲ ਜਿਹੜਾ ਉਹਨਾਂ ਚੋਂ ਇੱਕ ਜਿਹੜਾ ਮਨਮੋਹਨ ਸਿੰਘ ਦੇ ਪਰਿਵਾਰ ਨੂੰ ਦਿੱਤਾ ਜਾ ਸਕਦਾ ਹੈ। ਪਰਿਵਾਰ ਨੂੰ ਕਿਹਾ ਗਿਆ ਕਿ ਇਹਨਾਂ ਵਿੱਚੋਂ ਤੁਸੀਂ ਚੋਣ ਕਰੋ ਕਿ ਕਿੱਥੇ ਤੁਸੀਂ ਉਹਨਾਂ ਦੀ ਯਾਦਗਾਰ ਜਿਹੜੀ ਆ ਬਣਾਉਣਾ ਚਾਹੁੰਦੇ ਹੋ। ਇਹ ਪੇਸ਼ਕਸ਼ ਸ਼ਹਿਰੀ ਕਾਰਜ ਮੰਤਰਾਲੇ ਵੱਲੋਂ ਮਿਲੀ ਹੈ। ਇਸ ਸੂਚਨਾ ਤੋਂ ਬਾਅਦ ਕੀਤੀ ਗਈ ਹੈ ਕਿ ਮਨਮੋਹਨ ਸਿੰਘ ਦੀਆਂ ਯਾਦਗਾਰਾਂ ਨੂੰ ਸਮਾਰਕ ਦੇ ਤੌਰ ਤੇ ਸੰਜੋੜਨ ਲਈ ਟਰਸਟ ਦੇ ਗਠਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਯਾਦਗਾਰ ਲਈ ਟਰਸਟ ਦੀ ਅਰਜ਼ੀ ਦੇ ਉੱਤੇ ਡੇਢ ਏਕੜ ਜ਼ਮੀਨ ਅਲਾਟ ਕੀਤੀ ਜਾਵੇਗੀ। ਮਨਮੋਹਨ ਸਿੰਘ ਦੀ ਯਾਦਗਾਰ 'ਚ ਬਣਾਏ ਜਾਣ ਵਾਲੇ ਟਰਸਟ 'ਚ ਕੌਣ-ਕੌਣ ਸ਼ਾਮਲ ਹੋਏਗਾ, ਇਹਦਾ ਫੈਸਲਾ ਪਰਿਵਾਰ ਦੇ ਮੈਂਬਰਾਂ ਨੇ ਹੀ ਕਰਨਾ ਹੈ। ਕਾਂਗਰਸ ਦੇ ਸੂਤਰਾਂ ਅਨੁਸਾਰ ਇਸ ਵਿੱਚ ਪਾਰਟੀ ਦੇ ਕੁਝ ਮੈਂਬਰ ਵੀ ਸ਼ਾਮਲ ਹੋ ਸਕਦੇ ਹਨ, ਪਰ ਇਹ ਫੈਸਲਾ ਪੂਰੀ ਤਰ੍ਹਾਂ ਮਨਮੋਹਨ ਸਿੰਘ ਦੀ ਪਤਨੀ ਗੁਰਸ਼ਰਨ ਕੌਰ ਅਤੇ ਉਹਨਾਂ ਦੀਆਂ ਤਿੰਨ ਧੀਆਂ ਵੱਲੋਂ ਹੀ ਲਿਆ ਜਾਣਾ ਹੈ। Punjab ਤੇ ਹਰਿਆਣਾ ਹਾਈ ਕੋਰਟ ਨੇ ਇੱਕ ਮਹੱਤਵਪੂਰਨ ਫੈਸਲੇ ਵਿੱਚ ਲਿਵ ਇਨ ਰਿਲੇਸ਼ਨ ਨੂੰ, ਜਿਹੜੇ ਲਿਵ ਇਨ ਰਿਲੇਸ਼ਨ ਦੇ ਵਿੱਚ ਇੱਕ ਜੋੜੇ ਨੇ ਪਟੀਸ਼ਨ ਪਾਈ ਹੋਈ ਸੀ, ਉਹਨੂੰ ਸੁਰੱਖਿਆ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਜੋੜੇ ਵਿੱਚੋਂ ਇੱਕ ਜਣਾ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਉਹਦੇ ਬੱਚੇ ਵੀ ਹਨ। ਅਦਾਲਤ ਨੇ ਕਿਹਾ ਕਿ ਅਜਿਹੇ ਮਾਮਲਿਆਂ 'ਚ ਸੁਰੱਖਿਆ ਦੇਣ ਨਾਲ ਗਲਤ ਕੰਮ ਕਰਨ ਵਾਲਿਆਂ ਨੂੰ ਹੱਲਾਸ਼ੇਰੀ ਮਿਲੇਗੀ ਅਤੇ ਭਾਰਤੀ ਸਮਾਜ ਦੇ ਨੈਤਿਕ ਮੁੱਲਾਂ ਤੇ ਵੀ ਮਾੜਾ ਅਸਰ ਪਵੇਗਾ। ਹਾਈ ਕੋਰਟ ਨੇ ਕਿਹਾ ਹੈ ਕਿ ਵਿਆਹੇ ਵਿਅਕਤੀ ਦਾ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣਾ ਸਮਾਜਿਕ ਤਾਣੇ ਬਾਣੇ ਤੇ ਨੈਤਿਕ ਕਦਰਾਂ ਕੀਮਤਾਂ ਦੇ ਖਿਲਾਫ ਹੈ। ਅਜਿਹੇ ਨਜਾਇਜ਼ ਸਬੰਧਾਂ ਨੂੰ ਕਾਨੂੰਨੀ ਰੂਪ ਦੇਣਾ ਬੇਇਨਸਾਫੀ ਹੋਵੇਗੀ ਅਤੇ ਉਸ ਵਿਅਕਤੀ ਦੇ ਜੀਵਨ ਤੇ ਆਜ਼ਾਦੀ ਦੇ ਅਧਿਕਾਰ ਦੀ ਉਲੰਘਣਾ ਹੋਵੇਗੀ ਜੋ ਪਹਿਲਾਂ ਹੀ ਵਿਆਹੁਤਾ ਰਿਸ਼ਤੇ ਵਿੱਚ ਹੈ। ਅਦਾਲਤ ਨੇ ਕਿਹਾ ਹੈ ਕਿ ਅਜਿਹੇ ਜੋੜੇ ਆਪਣੇ ਪਰਿਵਾਰ ਤੇ ਮਾਤਾ-ਪਿਤਾ ਦੀ ਸਾਖ ਨੂੰ ਵੀ ਨੁਕਸਾਨ ਪਹੁੰਚਾਉਂਦੇ ਹਨ। ਇਹ ਨਾ ਸਿਰਫ ਮਾਪਿਆਂ ਦੇ ਅਧਿਕਾਰਾਂ ਦੀ ਉਲੰਘਣਾ ਹੈ, ਸਗੋਂ ਸਮਾਜ 'ਚ ਪਰਿਵਾਰ ਦੇ ਮਾਣ ਸਨਮਾਨ ਨੂੰ ਵੀ ਠੇਸ ਪਹੁੰਚਾਉਂਦਾ ਹੈ। ਹਾਈ ਕੋਰਟ ਨੇ ਵਿਆਹ ਨੂੰ ਇੱਕ ਪਵਿੱਤਰ ਤੇ ਸਮਾਜਿਕ ਤੌਰ ਤੇ ਮਹੱਤਵਪੂਰਨ ਰਿਸ਼ਤਾ ਦੱਸਿਆ ਹੈ। ਭਾਰਤੀ ਸਮਾਜ ਵਿੱਚ ਵਿਆਹ ਸਿਰਫ ਦੋ ਵਿਅਕਤੀਆਂ ਦਾ ਰਿਸ਼ਤਾ ਨਹੀਂ ਹੈ, ਸਗੋਂ ਇੱਕ ਇਹ ਇੱਕ ਸਮਾਜਿਕ ਸਥਿਰਤਾ ਤੇ ਨੈਤਿਕ ਕਦਰਾਂ ਕੀਮਤਾਂ ਦਾ ਆਧਾਰ ਮੰਨਿਆ ਜਾਂਦਾ ਹੈ। ਜਸਟਿਸ ਮੋਦਗਿਲ ਨੇ ਕਿਹਾ ਕਿ ਪੱਛਮੀ ਸੱਭਿਆਚਾਰ ਨੂੰ ਅਪਣਾਉਣ ਨਾਲ ਭਾਰਤੀ ਸਮਾਜ ਵਿੱਚ ਪਰਿਵਾਰਕ ਅਤੇ ਸੱਭਿਆਚਾਰਕ ਕਦਰਾਂ ਕੀਮਤਾਂ ਤੇ ਮਾੜਾ ਪ੍ਰਭਾਵ ਪਿਆ ਹੈ। ਲਿਵ ਇਨ ਰਿਲੇਸ਼ਨਸ਼ਿਪ ਵਰਗੀ ਆਧੁਨਿਕ ਜੀਵਨ ਸ਼ੈਲੀ ਨੂੰ ਸਵੀਕਾਰ ਕਰਨਾ ਸਾਡੀਆਂ ਡੂੰਘੀਆਂ ਸੱਭਿਆਚਾਰਕ ਜੜ੍ਹਾਂ ਤੋਂ ਭਟਕਣਾ ਹੈ। ਪਟੀਸ਼ਨਕਰਤਾਵਾਂ ਨੂੰ ਸੁਰੱਖਿਆ ਦੇਣ ਤੋਂ ਇਨਕਾਰ ਕਰਦੇ ਹੋਏ ਹਾਈ ਕੋਰਟ ਨੇ ਇਲਾਹਾਬਾਦ ਹਾਈ ਕੋਰਟ ਦੇ ਇੱਕ ਬਹੁਤ ਪੁਰਾਣੇ ਫੈਸਲੇ ਦਾ ਹਵਾਲਾ ਦਿੱਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਹਿੰਦੂ ਮੈਰਿਜ ਐਕਟ ਉੱਨੀ ਸੌ ਪਚਵੰਜਾ ਦੇ ਤਹਿਤ ਇੱਕ ਵਿਆਹੁਤਾ ਵਿਅਕਤੀ ਨਜਾਇਜ਼ ਸਬੰਧਾਂ ਲਈ ਸੁਰੱਖਿਆ ਦੀ ਮੰਗ ਨਹੀਂ ਕਰ ਸਕਦਾ।
ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਭਾਰਤੀ ਸਮਾਜ ਵਿੱਚ ਸਮਾਜਿਕ ਤੇ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਕਾਇਮ ਰੱਖਣਾ ਬੇਹੱਦ ਜ਼ਰੂਰੀ ਹੈ। ਨਿੱਜੀ ਆਜ਼ਾਦੀ ਦੇ ਅਧਿਕਾਰ ਦੀ ਦੁਰਵਰਤੋਂ ਕਰਕੇ ਸਮਾਜਿਕ ਤਾਣੇ ਬਾਣੇ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾ ਸਕਦਾ। ਅਗਲੀ ਖਬਰ ਜਿਹੜੀ ਹੈ ਜੀ ਉਹ ਲੈਂਦੇ ਹਾਂ। ਅਗਲੀ ਖਬਰ ਉੱਘੀ ਪੰਜਾਬੀ ਕਵਿੱਤਰੀ ਪਾਲ ਕੌਰ, ਉਹਨਾਂ ਦੀ ਜਿਹੜੀ ਕਾਵਿ ਪੁਸਤਕ ਹੈ ਸੁਣ ਗੁਣਵੰਤਾ ਸੁਣ ਬੁੱਧਵੰਤਾ ਨੂੰ ਪੰਜਾਬੀ ਸਾਹਿਤ ਦਾ ਸਾਹਿਤ ਅਕਾਦਮੀ ਪੁਰਸਕਾਰ ਵੀਹ ਸੌ ਚੌਵੀ ਮਿਲਿਆ ਹੈ। ਉਹਨਾਂ ਦੀ ਇਹ ਕਿਤਾਬ ਵੀਹ ਸੌ ਬਾਈ ਚ ਆਟਮ ਆਰਟ ਪ੍ਰਕਾਸ਼ਨ ਪਟਿਆਲਾ ਨੇ ਛਾਪੀ ਸੀ। ਸਾਲ ਵੀਹ ਸੌ ਚੌਵੀ ਦੀ ਅਜੇ ਚੌਵੀ ਭਾਸ਼ਾਵਾਂ ਵਿੱਚੋਂ ਇੱਕੀ ਭਾਸ਼ਾਵਾਂ ਲਈ ਇਹ ਪੁਰਸਕਾਰ ਜਿਹੜੇ ਐਲਾਨੇ ਗਏ ਹਨ। ਬੰਗਾਲੀ, ਡੋਗਰੀ ਤੇ ਉਰਦੂ ਭਾਸ਼ਾਵਾਂ ਲਈ ਇਹ ਐਲਾਨ ਹਾਲਾਂ ਕੀਤੇ ਜਾਣੇ ਹਨ। ਇਹ ਪੁਰਸਕਾਰ ਅੱਠ ਮਾਰਚ ਵੂਮਨ ਡੇ ਵਾਲੇ ਦਿਨ ਵੀਹ ਸੌ ਪੱਚੀ ਨੂੰ ਨਵੀਂ ਦਿੱਲੀ ਵਿਖੇ ਦਿੱਤੇ ਜਾਣਗੇ। ਪਟਿਆਲਾ ਜ਼ਿਲ੍ਹੇ ਦੇ ਪਿੰਡ ਕੌਲ ਮਾਜਰਾ ਵਿੱਚ ਜਨਮੀ ਪਾਲ ਕੌਰ ਨੇ ਆਪਣੀ ਬੀਏ ਦੀ ਪੜ੍ਹਾਈ M C M D A V college Chandigarh ਤੋਂ ਤੇ ਅਤੇ ਐਮ ਏ ਪੰਜਾਬੀ ਤੇ ਪੀ ਐਚ ਡੀ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਕੀਤੀ ਸੀ। ਉਹਨਾਂ ਲੰਬਾ ਸਮਾਂ ਐਸ ਜੈਨ ਕਾਲਜ ਅੰਬਾਲਾ ਵਿਖੇ ਪੜ੍ਹਾਇਆ। ਹੁਣ ਤੱਕ ਉਹਨਾਂ ਦੇ ਦਸ ਕਾਵਿ ਸੰਗ੍ਰਹਿ ਆ ਚੁੱਕੇ ਹਨ। ਇਸ ਤੋਂ ਬਿਨਾਂ ਉਹ ਕਈ ਆਲੋਚਨਾ ਦੀਆਂ ਕਿਤਾਬਾਂ ਜਿਹੜੀਆਂ ਉਹ ਸੰਪਾਦਿਤ ਕਰ ਚੁੱਕੇ ਹਨ ਤੇ ਮਾਂ ਬੋਲੀ ਪੰਜਾਬੀ ਦੀ ਝੋਲੀ ਪਾ ਚੁੱਕੇ ਹਨ। ਆਖਰੀ ਖਬਰ ਤੇ ਜਾਂਦੇ ਹਾਂ ਜੀ। ਆਖਰੀ ਖਬਰ ਜਿਹੜੀ ਆ ਉਹ ਹੈ ਉੱਘੇ ਗਾਇਕ ਦਿਲਜੀਤ ਦੋਸਾਂਝ ਦੇ ਨਾਲ। ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ ਜਿਹੜੇ ਨੇ, ਉਹਨਾਂ ਨੇ ਅੱਜ ਸਵੇਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਦੋਸਾਂਝ ਪ੍ਰਧਾਨ ਮੰਤਰੀ ਮੋਦੀ ਨੂੰ ਪਹਿਲਾਂ ਗੁਲਦਸਤਾ ਦੇ ਰਹੇ ਨੇ ਤੇ ਬਾਅਦ ਚ ਉਹਨਾਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਮਿਊਜ਼ਿਕ ਇੰਡਸਟਰੀ ਵਿੱਚ ਵੀਹ ਸੌ ਚੌਵੀ ਦਾ ਸਾਲ ਦਿਲਜੀਤ ਦੋਸਾਂਝ ਦੇ ਨਾਂ ਰਿਹਾ ਹੈ। ਪੰਜਾਬੀ ਗੀਤ ਸੰਗੀਤ ਸਦਕਾ ਆਲਮੀ ਸਟਾਰ ਬਣੇ ਦਿਲਜੀਤ ਦੋਸਾਂਝ ਨੇ ਇਕੱਤੀ ਦਸੰਬਰ ਨੂੰ ਆਪਣੇ ਜੱਦੀ ਸ਼ਹਿਰ ਲੁਧਿਆਣਾ ਵਿੱਚ Punjab ਖੇਤੀ ਯੂਨੀਵਰਸਿਟੀ ਜਿਹੜੀ ਹੈ ਉਹਦੇ ਵਿੱਚ ਸ਼ੋਅ ਕਰਕੇ ਜਿਹੜਾ ਉਹਨਾਂ ਦਾ ਚੱਲ ਰਿਹਾ ਟੂਰ ਸੀਗਾ ਦਿਲ ਲੁਮਨਾਟੀ ਕੰਸਰਟ ਟੂਰ, ਉਹਨੂੰ ਖਤਮ ਕੀਤਾ ਹੈ। ਉਸਨੇ ਆਪਣੇ ਸ਼ਹਿਰ ਲੁਧਿਆਣਾ ਵਿੱਚ ਨਵੇਂ ਸਾਲ ਦੇ ਮੌਕੇ ਤੇ ਆਪਣੇ ਟੂਰ ਦੇ ਗ੍ਰੈਂਡ ਫਲਾਨੇ ਫਾਈਨਾਲੇ ਰਾਹੀਂ ਆਪਣੇ ਸੈਂਕੜੇ ਪ੍ਰਸ਼ੰਸਕਾਂ ਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ ਤੇ ਉਹਨਾਂ ਦੇ ਦਿਲ ਮੋਹ ਲਏ ਸਨ। ਮੰਗਲਵਾਰ ਰਾਤ ਨੂੰ ਨਵੇਂ ਸਾਲ ਦੀ ਸ਼ਾਮ ਦੇ ਮੌਕੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਮੈਦਾਨ ਵਿੱਚ ਹੋਏ ਆਖਰੀ ਗਾਇਕ ਦੇ ਟੂਰ ਦੇ ਸ਼ੋਅ ਨੇ ਉਸ ਦੇ ਦੋ ਮਹੀਨਿਆਂ ਦੇ ਦੇਸ਼ ਵਿਆਪੀ ਟਰੈਕ ਨੂੰ ਸਿਖਰ ਉੱਤੇ ਪਹੁੰਚਾ ਦਿੱਤਾ ਸੀ। ਇਹ ਟੂਰ ਛੱਬੀ ਦਸੰਬਰ ਨੂੰ ਨਵੀਂ ਦਿੱਲੀ ਤੋਂ ਸ਼ੁਰੂ ਹੋਇਆ ਸੀ। ਇਹਦੇ ਨਾਲ ਹੀ ਅੱਜ ਦੀਆਂ ਖਬਰਾਂ ਅਸੀਂ ਕਰਦੇ ਹਾਂ ਜੀ ਸਮਾਪਤ। ਕੱਲ੍ਹ ਤੁਹਾਡੀ ਸੇਵਾ ਚ ਹੋਵਾਂਗੇ ਫਿਰ ਪੇਸ਼। ਤੁਹਾਡਾ ਸਭ ਦਾ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।